ਇਹ ਹੈ Chautala road, main main road, Chautala road. ਹੁਣ ਮੈਂ ਇੱਥੋਂ ਜਾ ਰਿਹਾ ਹਾਂ, ਸਾਡੇ ਬ੍ਰਦਰ ਹੈਗੇ ਆ ਰਾਜੂ ਮਹਿਤਾ ਜੀ, ਉਹਨਾਂ ਦੇ ਘਰ। ਹਾਂਜੀ, ਤੇ ਲਓ ਅਸੀਂ ਬ੍ਰਦਰ ਰਾਜੂ ਉਹਨਾਂ ਦੇ ਉੱਥੋਂ ਸਮਾਨ ਅਸੀਂ ਚੱਕ ਲਿਆ ਜਿਹੜਾ ਚੱਕਣਾ ਸੀਗਾ। ਤੇ ਹੁਣ ਇਧਰੋਂ ਮਿੱਕੀ ਵੀ ਆ ਗਿਆ, ਹੁਣ ਇਹ ਡਰਾਈਵ ਕਰੂਗਾ, ਇਹ ਲੈ ਕੇ ਜਾਊਗਾ ਜੀ। ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ, ਗੋਰੀ ਵਾਲਾ ਡੇਰਾ ਪਹੁੰਚ ਚੁੱਕੇ ਹਾਂ ਜੀ, ਖੁਸ਼ਪੁਰ ਧਾਮ। ਤੇ ਇਹ ਹੈ ਜੀ ਲੰਗਰ ਹਾਲ, ਇੱਥੇ ਲੰਗਰ ਦੀ ਸੇਵਾ ਚੱਲਦੀ ਹੈ। ਤੇ ਇਹ ਮਿੱਕੀ ਜੀ ਤਾਂ ਸਾਡੇ ਨਾਲ ਹੀ ਆਏ ਹੈ। ਇਹ ਦੇਖੋ ਜੀ ਮਾਹੌਲ ਡੇਰੇ ਦਾ। ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਆ ਦੇਖੋ ਡ- ਡੇਰੇ ਦਾ ਮਾਹੌਲ ਦੇਖੋ, ਪੂਰਾ ਜਗਮਗ ਜਗਮਗ। ਇਹ ਹੈ ਜੀ ਖੁਸ਼ਪੁਰ ਧਾਮ ਗੋਰੀ ਵਾਲਾ। ਤੇ
ਤੇਲ ਦੀਵੇ ਮੇ ਬਾਟੀ ਜਗਮਗ ਜਗਮਗ ਹੋਏ।
ਮਨੀਦਰ ਸਾਹਿਬ ਪਿਆਰੇ ਕਾ ਜਨਮ ਦਿਨ ਆਇਆ ਜਨਮ।
ਸੰਗ ਦੇ ਵਿੱਚ ਬਹਿ ਕੇ ਤੇਰਾ ਜੀਵਨ ਸਫਲ ਬਣਾਇਆ ਗੁਰਾਂ ਨੇ।
ਚੰਦ ਕੋਈ ਪਾ ਲੈ, ਨੇਕ ਅਮਲਾਂ ਦਾ ਚੰਦ ਕੋਈ ਪਾ ਲੈ, ਤੇਰੇ ਮੁੱਕ ਜਾਣ ਝਗੜੇ। ਸੌਣ ਨੀ ਦੇਣਾ, ਉਹ ਰੋਟੀ ਖਾਣ ਨੀ ਦੇਣੀ, ਨਾਲੇ ਸੌਣ ਨੀ ਦੇਣਾ।
ਹਾਂਜੀ ਦੋਸਤੋ, welcome back to Gursukh vlog H R twenty-five. ਤੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਅਸੀਂ ਚੱਲੇ ਹਾਂ ਜੀ ਗੋਰੀਵਾਲਾ, ਉੱਥੇ ਸਤਸੰਗ ਤੇ ਚੱਲੇ ਹਾਂ ਅੱਜ ਖੁਸ਼ਪੁਰ ਧਾਮ ਦੇ ਵਿੱਚ। ਸੰਤ ਬਾਬਾ ਮਹਾਤਮਾ ਚੰਦ ਜੀ, ਉਹਨਾਂ ਜੀ ਦੀ ਸਤਸੰਗ ਹੈਗੀ ਹੈ ਔਰ ਬੇਪਰਵਾਹ ਮੈਨੇਜਰ ਸਾਹਿਬ ਜੀ, ਉਹਨਾਂ ਦਾ ਜਨਮ ਦਿਹਾੜਾ ਹੈ ਔਰ ਸ਼ਾਹ ਮਸਤਾਨਾ ਜੀ, ਉਹਨਾਂ ਦਾ ਵੀ ਅਪਾਰ ਜਨਮ ਦਿਹਾੜਾ ਸਾਰੀ ਸੰਗਤ ਮਨਾ ਰਹੀ ਹੈ। ਅੱਜ ਦਾ ਦਿਨ, ਅੱਜ ਦੀ ਰਾਤ ਤੇ ਕੱਲ ਨੂੰ ਦਿਨ ਦਾ ਜਿਹੜਾ ਫੰਕਸ਼ਨ ਹੈ, ਉੱਥੇ ਸਤਸੰਗ ਹੈਗੀ ਹੈ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਡੇਰਾ। ਇਹ ਹੈ Chautala road, main main road, Chautala road. ਹੁਣ ਮੈਂ ਇੱਥੋਂ ਜਾ ਰਿਹਾ ਹਾਂ, ਸਾਡੇ ਬ੍ਰਦਰ ਹੈਗੇ ਆ ਰਾਜੂ ਮਹਿਤਾ ਜੀ, ਉਹਨਾਂ ਦੇ ਘਰ। ਤੇ ਉੱਥੋਂ ਫਿਰ ਮਿੱਕੀ ਬ੍ਰਦਰ ਆ ਰਿਹਾ, ਮਿੱਕੀ ਨੂੰ ਲੈ ਕੇ ਨਾਲ, ਤੇ ਉੱਥੋਂ ਕੋਈ ਸਮਾਨ ਵਗੈਰਾ ਲੈ ਕੇ ਫਿਰ ਅਸੀਂ ਜਾਣਾ ਹੈਗਾ, ਨਿਕਲਾਂਗੇ ਡੱਬਵਾਲੀ ਸ਼ਹਿਰ ਚ ਨਿਕਲਾਂਗੇ। ਹਾਂਜੀ, ਤੇ ਲਓ ਅਸੀਂ ਬ੍ਰਦਰ ਰਾਜੂ ਉਹਨਾਂ ਦੇ ਉੱਥੋਂ ਸਮਾਨ ਅਸੀਂ ਚੱਕ ਲਿਆ ਜਿਹੜਾ ਚੱਕਣਾ ਸੀਗਾ।
ਤੇ ਹੁਣ ਇਧਰੋਂ ਮਿੱਕੀ ਵੀ ਆ ਗਿਆ, ਹੁਣ ਇਹ ਡਰਾਈਵ ਕਰੂਗਾ, ਇਹ ਲੈ ਕੇ ਜਾਊਗਾ। ਤੇ ਹੁਣ ਅਸੀਂ ਡੱਬਵਾਲੀ ਸ਼ਹਿਰ ਚੋਂ ਨਿਕਲਣ ਲੱਗੇ ਤੇ ਹੁਣ ਗੋਰੀ ਵਾਲੇ ਨੂੰ ਚੱਲੇ ਹਾਂ। ਰਸਤੇ ਦੇ ਵਿੱਚ ਹੋਰ ਸਮਾਨ ਤਾਂ ਨਹੀਂ ਚੱਕਣਾ?
ਆਪਾਂ ਸਵੈਟ ਹੀ ਚੱਕਣੀ ਆਪਣੇ ਮਹੱਲੇ।
ਬਸ ਮਿੱਕੀ ਦੀ ਸਵੈਟ ਚੱਕਣੀ ਹੈ, ਕਿਉਂਕਿ ਮਿੱਕੀ ਆਪਦੀ ਸ਼ੋਪ ਤੋਂ, ਫੁੱਟਵੇਅਰ ਦੀ ਸ਼ਾਪ ਹੈ ਨੇ ਇਹਦੀ, ਦੋ ਸ਼ਾਪ ਹੈਗੀ ਹੈ, ਤੇ ਉਹ ਸ਼ਾਪ ਦੇ ਉੱਤੋਂ ਫ੍ਰੀ ਹੋ ਕੇ ਹੁਣ ਆਇਆ। ਹਾਂਜੀ, ਹੁਣ ਅਸੀਂ ਨਿਕਲ ਗਏ ਹਾਂ ਡੱਬਵਾਲੀ ਸ਼ਹਿਰ ਦੇ ਵਿੱਚੋਂ ਤੇ ਪਹੁੰਚਾਂਗੇ ਹੁਣ ਅਸੀਂ। ਇਹ ਹੈ ਅਲੀਕਾ ਰੋਡ ਤੇ ਮਿੱਕੀ ਸਾਹਿਬ ਚਲਾ ਰਹੇ ਨੇ ਗੱਡੀ ਤੇ ਹਲਕੀ ਹਲਕੀ ਹੁਣ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਤੇ ਦੇਖੋ ਰਸਤਾ ਹੈਗਾ ਸੁਨਸਾਨ ਜੀ। ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ, ਗੋਰੀ ਵਾਲਾ ਡੇਰਾ ਪਹੁੰਚ ਚੁੱਕੇ ਹਾਂ ਜੀ, ਖੁਸ਼ਪੁਰ ਧਾਮ। ਤੇ ਇਹ ਹੈ ਜੀ ਲੰਗਰ ਹਾਲ, ਇੱਥੇ ਲੰਗਰ ਦੀ ਸੇਵਾ ਚੱਲਦੀ ਹੈ। ਤੇ ਇਹ ਮਿੱਕੀ ਜੀ ਤਾਂ ਸਾਡੇ ਨਾਲ ਹੀ ਆਏ ਹੈ। ਇਹ ਸਾਡੇ ਭਾਈ ਸਾਹਿਬ ਬਲਬੀਰ ਜੀ ਹਲਵਾਈ, ਇਹ ਹਲਵਾ ਬਣਿਆ ਪਿਆ, ਪ੍ਰਸ਼ਾਦ ਬਣਿਆ ਪਿਆ।
ਐਸ ਕੜਾਹੇ 'ਚ ਬਣਾਇਆ ਸੀ।
ਤੇ ਉਹ ਵੱਡੇ ਕੜਾਹੇ 'ਚ ਬਣਾਇਆ ਸੀ ਪੂਰੇ ਜ਼ਬਰਦਸਤ 'ਚ। ਤੇ ਇਧਰ ਬਲਵੀਰ ਜੀ, ਇਹ ਸਾਡੇ ਰਾਜੂ ਭਾਈ ਸਾਹਿਬ ਜੀ ਤੇ ਮਨਮੋਹਨ ਜੀ ਹੋ ਗਿਆ, ਔਰ ਸਾਡੇ ਸਾਰੇ ਪ੍ਰੇਮੀ ਉੱਥੇ ਪਹੁੰਚੇ ਹੋਏ ਆ ਦਰਬਾਰ ਦੇ ਵਿੱਚ। ਅੱਜ ਲਾਵਾਂਗੇ ਰੌਣਕਾਂ। ਨਾਰਾ ਲਾਓ ਜੀ। ਅੱਜ ਖੁਸ਼ਪੁਰ ਧਾਮ ਦੇ ਵਿੱਚ ਸਤਸੰਗ ਹੈ ਜੀ ਤੇ ਸਾਰੇ ਜਣੇ ਉੱਥੇ ਰੌਣਕਾਂ ਲਾਵਾਂਗੇ। ਅੱਜ ਜਨਮ ਦਿਨ, ਜਿਹੜਾ ਜਨਮ ਮਹੀਨਾ ਮਨਾਵਾਂਗੇ ਜੀ ਸਾਰੇ ਜਣੇ ਖੁਸ਼ੀਆਂ ਦੇ ਨਾਲ ਨੱਚ ਗਾ ਕੇ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਹੋਰ ਵੀ ਜ਼ਿਆਦਾ ਇੰਟਰਸਟਿੰਗ ਹੋਊਗਾ। ਸੰਗਤ ਦੇ ਵਿੱਚ ਬਾਬਾ ਜੀ ਦੇ ਵਚਨ ਵੀ ਸੁਣਾਵਾਂਗੇ ਤੁਹਾਨੂੰ, ਨਵੇਂ ਨਵੇਂ ਭਜਨ ਸਾਰੇ ਜਣੇ ਜੀ। ਹਾਂਜੀ, ਚੱਲੇ ਆ, ਚੱਲੇ ਚੱਲੇ ਜੀ, ਲੰਗਰ ਪ੍ਰਸ਼ਾਦਾ ਛਕਾਂਗੇ। ਹੁਣ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦੇ ਆ। ਲੰਗਰ ਪ੍ਰਸ਼ਾਦਾ ਛਕਾਂਗੇ ਹੁਣ ਜਾ ਕੇ ਤੇ ਹੁਣ ਬਾਹਰ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ ਚੱਲ ਕੇ ਕੀ ਮਾਹੌਲ ਹੈ। ਦੇਖੋ ਜੀ ਮਾਹੌਲ ਡੇਰੇ ਦਾ। ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਆ ਦੇਖੋ ਡ- ਡੇਰੇ ਦਾ ਮਾਹੌਲ ਦੇਖੋ, ਪੂਰਾ ਜਗਮਗ ਜਗਮਗ। ਇਹ ਹੈ ਜੀ ਖੁਸ਼ਪੁਰ ਧਾਮ ਗੋਰੀਵਾਲਾ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਸਤਸੰਗ ਦਾ ਮਾਹੌਲ ਪੂਰਾ ਜ਼ਬਰਦਸਤ। ਅੱਜ ਬਲੌਗ ਹੋਣ ਵਾਲਾ ਹੈ ਜੀ ਸਤਸੰਗ ਦਾ ਖੁਸ਼ਪੁਰ ਧਾਮ ਦੇ ਵਿੱਚ। ਦੇਖਣਾ ਜੀ ਅੱਜ ਪੂਰਾ ਜ਼ਬਰਦਸਤ, ਤੁਹਾਨੂੰ ਪੂਰਾ ਰੌਣਕ ਦਿਖਾਵਾਂਗੇ ਜੀ ਡੇਰੇ ਦੀ। ਬੱਲੇ ਬੱਲੇ ਮਨਮੋਹਨ ਚੰਦ ਜੀ। ਹਾਂ ਦੇਖੋ ਜੀ ਲੰਗਰ ਚੱਲ ਰਿਹਾ ਹੈ, ਇਹ ਲੰਗਰ ਹਾਲ। ਤੇ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਾਂਗੇ ਜੀ। ਆਹ ਦੇਖੋ ਡੇਰੇ ਦੀ ਪੂਰੀ ਰੌਣਕ ਜ਼ਬਰਦਸਤ, ਚਾਰੇ ਪਾਸੇ ਰੌਣਕ ਲੱਗੀ ਹੋਈ ਹੈ। ਆਹ ਦੇਖੋ ਸਾਡੇ ਸ਼੍ਰੀ ਭਗਵਾਨ ਜੀ, ਸ਼੍ਰੀ ਭਗਵਾਨ ਜੀ ਆ ਗਏ ਹੈ। ਧੰਨ ਧੰਨ ਸਤਿਗੁਰੂ ਸ਼੍ਰੀ ਭਗਵਾਨ ਜੀ ਆ ਗਏ ਆ ਵੀ ਹੁਣ ਸਤਸੰਗ ਦੇ ਵਿੱਚ। ਹੁਣ ਅਸੀਂ ਲੰਗਰ ਛਕਾਂਗੇ, ਲੰਗਰ ਛਕ ਕੇ ਉਸ ਤੋਂ ਬਾਅਦ ਫਿਰ ਸਤਸੰਗ ਦੇ ਵਿੱਚ ਰੌਣਕਾਂ ਲੱਗਣਗੀਆਂ। ਸਤਸੰਗ ਪੰਡਾਲ, ਇੱਥੇ ਸਤਸੰਗ ਲੱਗੇਗੀ ਜੀ ਹੁਣ। ਤੇ ਸਾਊਂਡ ਦਾ ਸੈਟਅਪ ਰੈਡੀ ਹੋ ਗਿਆ। ਹੁਣ ਜਿੱਥੇ ਸਤਸੰਗ ਲੱਗਣੀ ਆ ਉਸ ਜਗ੍ਹਾ ਦੇ ਉੱਤੇ ਹੀ ਜਾ ਰਹੇ ਆ। ਵਾਹ ਜੀ ਵਾਹ, ਬੜਾ ਸੈਟਅਪ ਹੁਣ ਉੱਥੇ ਜਾ ਕੇ ਅਸੀਂ ਸਮਾਨ ਵਗੈਰਾ ਰੱਖਦੇ ਹਾਂ, ਇੰਸਟਰੂਮੈਂਟ ਵਗੈਰਾ, ਤੇ ਉੱਥੇ ਤਿਆਰੀ ਕਰਾਂਗੇ। ਹੁਣ ਲਾਵਾਂਗੇ ਜੀ। ਸਾਰੇ ਪ੍ਰੇਮੀ ਪਹੁੰਚ ਚੁੱਕੇ ਜੀ, ਧੰਨ ਧੰਨ ਸਤਿਗੁਰੂ ਤੇਰੇ। ਔਰ ਸਾਡੇ ਭੀਮ ਜੀ, ਇਹ ਵੀ ਪਹੁੰਚ ਚੁੱਕੇ ਹੈ ਜੀ। ਧੰਨ ਧੰਨ ਸਤਿਗੁਰੂ ਤੇਰੇ ਆਸਰਾ ਜੀ। ਅੱਜ ਦੇ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਤਸੰਗ ਖੁਸ਼ਪੁਰ ਧਾਮ ਦਾ। ਬਾਬਾ ਚੰਦ ਮਹਾਤਮਾ ਜੀ ਸਤਸੰਗ ਫਰਮਾਉਣਗੇ। ਆ ਸਾਰਾ ਸੈਟਅਪ ਰੈਡੀ ਹੋ ਗਿਆ ਜੀ। ਹਾਂਜੀ, ਹੁਣ ਬਸ ਸ਼ੁਰੂ ਕਰਾਂਗੇ ਥੋੜੇ ਸਮੇਂ ਦੇ ਵਿੱਚ।
ਬੇਨਤੀ ਕੀਤੀ ਜਾਂਦੀ ਹੈ ਕਿ ਸਤਸੰਗ ਦਾ ਜੋ ਪ੍ਰੋਗਰਾਮ ਟਾਈਮ ਹੋ ਚੁੱਕਾ ਹੈ, ਕਵੀਰਾਜ ਸਾਹਿਬਾਨ
ਸਾਡੇ ਭੀਮ ਜੀ ਔਰ ਤਮਾਮ ਪ੍ਰੇਮੀ ਹੈ, ਹੁਣ ਸ਼ੁਰੂ ਕਰਾਂਗੇ। ਸੈਕਟਰੀ ਸਾਹਿਬ ਜੀ ਆ ਚੁੱਕੇ ਆ ਜੀ।
ਪਹੁੰਚ ਚੁੱਕੇ ਹਨ।
ਹਾਂ, ਹੋਰ ਠੀਕ ਹੈ?
ਸਭੀ ਪ੍ਰੇਮੀ ਲੰਗਰ ਪਾਣੀ ਛਕ ਲਿਆ, ਪੰਡਾਲ ਵਿੱਚ ਆ ਕੇ ਬੈਠਣਾ ਜੀ।
ਤੇ ਬਾਬਾ ਜੀ ਦਾ ਸਤਸੰਗ ਹੋਊਗਾ।
ਦੁਬਾਰਾ ਫਿਰ ਬੇਨਤੀ ਹੈ, ਜਿਨ੍ਹਾਂ ਵੀਰ ਬਜ਼ੁਰਗ ਭੈਣਾਂ ਨੇ ਲੰਗਰ ਛਕ ਲਿਆ ਹੈ, ਪੰਡਾਲ ਵਿੱਚ ਬੈਠਣ ਜੀ।
ਸ਼ੁਰੂ ਕਰਾਂਗੇ ਬਸ।
ਜਨਤਾ ਕੀ ਭਰਵਾਸਾ।
ਹਾਂਜੀ, ਸਾਰੀ ਸੰਗਤ ਬਹਿ ਗਈ ਹੈ ਸੱਜ ਕੇ।
ਜੀਵਨ ਤੇਰਾ ਐਸੇ ਬੰਦਿਆ, ਜੀਵਨ ਤੇਰਾ ਐਸੇ ਬੰਦਿਆ, ਪਾਣੀ ਵਿੱਚ ਪਤਾਸਾ, ਆਪਣਾ ਕੋਈ ਨਹੀਂ ਹੈ ਜੀ।
ਆ ਦੇਖੋ ਜੀ, ਸਾਰੇ ਜਿਹੜੇ ਤਿਆਰ ਹੈ ਜੀ। ਸਾਰੀ ਸੰਗਤ ਆ ਰਹੀ ਹੈ ਜੀ।
ਤੇਲ ਦੀਵੇ ਮੇ ਬਾਟੀ ਜਗਮਗ ਜਗਮਗ ਹੋਏ।
ਦੇਖੋ ਛੋਟਾ ਬੱਚਾ ਆ।
ਮੁੱਕ ਗਿਆ ਤੇਲ ਸੀ ਮਚ ਗਈ ਬਾਤੀ, ਲੈ ਚਲ ਲੈ ਚਲ ਹੋਏ, ਇਹ ਆਪਣਾ ਕੋਈ ਨਹੀਂ ਹੈ।
ਬਾਬੇ ਦੀ ਜੈ ਜੈਕਾਰ।
ਮਨੀਂਦਰ ਸਾਹਿਬ ਪਿਆਰੇ ਕਾ ਜਨਮ ਦਿਨ ਆਇਆ, ਜਨਮ ਦਿਨ ਆਇਆ, ਜਨਮ ਦਿਨ ਆਇਆ, ਸ਼ਾਮ ਮਸਤਾਨੇ ਕਾ ਜਨਮ ਦਿਨ ਆਇਆ।
ਸਤਸੰਗ ਦੇ ਵਿੱਚ ਬਹਿ ਕੇ ਤੇਰਾ ਜੀਵਨ ਸਫਲ ਬਣਾਇਆ ਗੁਰਾਂ ਨੇ, ਸਤਸੰਗ ਦੇ ਵਿੱਚ ਬਹਿ ਕੇ ਨਾਮ ਦਾ ਗਹਿਣੇ ਵਿੱਚ ਬਹਿ ਕੇ ਕਣ ਕਣ ਵਿੱਚ ਬਤਲਾਇਆ ਗੁਰਾਂ ਨੇ, ਸਤਸੰਗ ਦੇ ਵਿੱਚ ਬਹਿ ਕੇ।
ਹਾਂਜੀ
ਧੰਨ ਸਤਿਗੁਰੂ
ਬਾਬਾ ਜੀ ਆ ਗਏ।
ਹਾਜ਼ਰ ਨਾਜ਼ਰ ਜਿੰਦਾ ਰਾਮ, ਹਰ ਜਗ੍ਹਾ ਸਮਰੱਥ ਸਾਈਂ, ਜਿਸਨੇ ਜਪਾਇਆ ਅੰਦਰ ਵਾਲਾ ਰਾਮ, ਬ੍ਰਹਮ ਸੰਤੋਂ ਕੇ ਨਿਆਰੇ ਰਾਮ। ਧੰਨ ਧੰਨ ਸਤਿਗੁਰੂ, ਧੰਨ ਧੰਨ ਸਤਿਗੁਰੂ, ਹਾਜ਼ਰ ਨਾਜ਼ਰ ਜਿੰਦਾ ਰਾਮ, ਹਰ ਜਗ੍ਹਾ ਸਮਰੱਥ ਸਾਈਂ। ਧੰਨ ਧੰਨ ਸਤਿਗੁਰੂ, ਧੰਨ ਧੰਨ ਸਤਿਗੁਰੂ।
ਹਾਂਜੀ, ਪ੍ਰੇਮੀ ਲੰਗਰ ਪਾਣੀ ਖਾ ਕੇ ਭਾਈ ਕਈ ਵਾਰੀ ਕਮਰੇ ਕਮਰੇ ਜਾ ਵੜਦੇ ਆ, ਉਹਨਾਂ ਨੂੰ ਬੇਨਤੀ ਕਰਕੇ।
तो नौर के खुइया साइड है, नौर से आगे।
अच्छा,
तो वहाँ से निकले तो आगे नीलगाय आ गई।
रोज।
हाँ, तो गाड़ी क्षतिग्रस्त हो गई पूरी। मैं वहाँ अड़ी उतरा था फेफाना में कि भाई साहब आएंगे हमारे को ले जाएंगे। तो उसने भाई साहब ने फोन किया, मेरे मतलब टेंशन हो गई बहुत ज़्यादा, बाबा जी आज ये हो क्या गया, आज दस दिन हो गए तैयारी करते हुए, वो शक्ल देखी है गाड़ी की, बस बचने की कोई आस नहीं थी, बाबा जी ने बचाया।
हाँ, सतगुरु लाज रखता है भाई, देख लो अपने भक्त की आप रक्षा करता है। आप सत्संग पर आ रहे थे, देखो भाई, तो रक्षा करता है भाई, जीव की हर एक जगह रक्षा करता है वो। सिमरन करो उसी टाइम ही सतगुरु रक्षा करता है, इतनी उनके सिमरन में ताकत है। देखो, हाँ जी।
ਕਰਦੀ ਆਂ ਬਾਬਾ ਆ ਗਰੀਬਣੀ ਦੇ ਵਿਹੜੇ, ਮੈਂ ਤੈਨੂੰ ਯਾਦ ਕਰਦੀ ਹਾਂ। ਧਰਤੀ ਅਸਮਾਨ ਨੱਚ ਪੈਣਾ ਏ, ਇੱਕ ਦੋ ਤਾਂ ਕੀ ਸਾਰਾ ਜਹਾਨ ਨੱਚ ਪੈਣਾ ਏ, ਇੱਕ ਦੋ ਤਾਂ ਕੀ ਸਾਰਾ ਜਹਾਨ ਨੱਚ ਪੈਣਾ ਏ। ਜਨਮ ਦਿਨ ਆਇਆ, ਜਨਮ ਦਿਨ ਆਇਆ, ਸੋਜਾਂ ਦੇ ਵਾਲੀ ਦਾ ਜਨਮ ਦਿਨ ਆਇਆ, ਜਨਮ ਦਿਨ ਆਇਆ, ਜਨਮ ਦਿਨ ਆਇਆ। ਰਲ ਮਿਲ ਸਾਰੀ ਸੰਗਤਾਂ ਨੇ ਅੱਜ ਹੈ ਗੇੜੇ, ਮੈਂ ਤੈਨੂੰ ਯਾਦ ਕਰਦੀ ਆਂ ਕਦੇ ਆ ਤਤੜੀ ਦੇ ਵੇੜੇ, ਮੈਂ ਤੈਨੂੰ ਯਾਦ ਕਰਦੀ ਹਾਂ। ਸੌਣ ਨੀ ਦੇਣਾ, ਉਹ ਰੋਟੀ ਖਾਣ ਨੀ ਦੇਣੀ, ਨਾਲੇ ਸੌਣ ਨੀ ਦੇਣਾ, ਕਹਿੰਦੇ ਨਾਲੇ ਕੁੱਟਾਂਗੇ ਨਾਲੇ ਆਉਣ ਨੀ ਦੇਣਾ, ਉਹ ਕਹਿੰਦੇ ਨਾਲੇ ਦੇ ਨਾਲ ਰੋਣ ਨੀ ਦੇਣਾ। ਇਹ ਕਹਿੰਦੇ ਸੀ ਸਭ ਨੂੰ ਉਹਦਾ, ਇਹ ਕਹਿੰਦੇ ਸੀ ਸਭ ਨੂੰ ਉਹਦਾ ਪਰਖ ਕੇ ਵੇਖਣ ਨੂੰ, ਬਾਬਾ ਜੀ ਪਰਖ ਕੇ ਵੇਖਣ ਨੂੰ, ਬਾਬਾ ਜੀ ਪਰਖ ਕੇ ਵੇਖਣ ਨੂੰ। ਮੇਰੇ ਨੈਣ ਤਰਸਦੇ, ਓ ਮੇਰੇ ਨੈਣ ਤਰਸਦੇ ਰਹਿੰਦੇ ਪਿੰਡ ਸਲਾਣਾ ਵੇਖਣ, ਰਹਿੰਦੇ ਪਿੰਡ ਸਲਾਣਾ ਵੇਖਣ। ਬਾਬਾ ਭੁੱਖੀ ਤੇਰੇ ਪਿਆਰ ਦੀ।
तो जहानों का वाली है, खुद बनता है सेवादारी तो जहानों का वाली है। इसी दो जहां के वाली पर, के वाली पर ओ जिंदी जाने लुटाएंगे। इसी दो जहां के वाली पर जिंदी जाने लुटाएंगे। सावन शाही मैनेजर साहब पर हमें वारी वारी जाएंगे। सावन शाही मैनेजर साहब पर हम वारी वारी जाएंगे। जन्म दिहाड़ा आ गया, सब मिलके मनाएंगे। भागों वाला दिन आ गया, सब मिलके मनाएंगे। खुशीपुर धाम अंदर आज झूमेंगे गाएंगे। ओ शाह मस्ताना बलोचिस्तानी जी हमें जान से भी प्यारा है। शाह मस्ताना बलोचिस्तानी जी हमें जान से भी प्यारा है। सारी दुनिया से कह दूंगा शाह मस्ताना तो हमारा है।
ਸੀ ਸਤਸੰਗ, ਅੱਜ ਰਾਤ ਦੀ ਸਤਸੰਗ ਹੋਈ, ਬੜੇ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ ਸਾਰਿਆਂ ਨੇ ਨੱਚ ਗਾ ਕੇ ਜਨਮ ਦਿਨ ਮਨਾਇਆ। ਤੇ ਹੁਣ ਅਸੀਂ ਇਸ ਬਲੌਗ ਨੂੰ ਇੱਥੇ ਕਰਨ ਲੱਗੇ ਐਂਡ, ਤੇ ਕੱਲ ਸਵੇਰੇ ਮਿਲਾਂਗੇ ਫੇਰ ਨਵੇਂ ਬਲੌਗ ਦੇ ਨਾਲ। ਸਾਰੇ ਬਾਏ ਬਾਏ।